ਦੋਸਤੋ, ਵੀਡੀਓ ਬਣਾਉਣ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਕਰਾਂਗੇ ਕਿ ਵੀਡੀਓ ਪੂਰੀ ਸੁਣੋ ਜੀ, ਜੇ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਪਹਿਲਾਂ ਪੂਰੀ ਸੁਣ ਲਿਆ ਕਰੋ। ਤੇ ਗੱਲ ਸ਼ੁਰੂ ਕਰਦੇ ਹਾਂ। ਸਾਡੇ ਸਮਾਜ ਦੇ ਵਿੱਚ ਲੋਕ ਕਿੱਦਾਂ ਦੇ ਆ, ਘਰੋਂ ਲਿਆਉਂਦੇ ਆ, ਆਹ ਕੂੜੇ ਦੀ ਗੱਲ ਕਰਦੇ ਆ ਆਪਾਂ, ਘਰੋਂ ਲਿਆਉਂਦੇ ਆ ਕੂੜਾ, ਸਕੂਟਰੀ ਤੇ ਲੈ ਕੇ ਰੱਖ ਕੇ ਲੈ ਕੇ ਆਉਂਦੇ ਤੇ ਚੁੱਪ ਕਰਕੇ ਰਸਤੇ ਦੇ ਵਿੱਚ ਹੀ, ਰੋਡ ਦੇ ਵਿੱਚ ਤੇ ਰੋੜ੍ਹ ਕੇ ਤੇ ਤੁਰ ਜਾਂਦੇ ਆ। ਥੋੜ੍ਹੀ ਜਿਹੀ ਕਈ ਥਾਈਂ ਵੇਖਿਆ ਮੈਂ, ਡੰਪ ਕੋਲੇ ਹੁੰਦਾ ਤੇ ਮਤਲਬ ਉੱਥੇ ਨਹੀਂ ਸਿੱਟਣਾ ਜਿੱਥੇ ਡੰਪ ਹੈ, ਜਿੱਥੇ ਕੂੜਾ ਪਿਆ, ਰਸਤਿਆਂ ਦੇ ਵਿੱਚ ਸਿੱਟ ਕੇ ਤੁਰ ਜਾਂਦੇ। ਤੇ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਉਹ ਬੋਰਾ ਜਿਹੜਾ ਭਰ ਕੇ ਸੁੱਟਿਆ ਤੇ ਉਹ ਕੋਈ ਮੋਟਰਸਾਈਕਲ, ਸਕੂਟਰ ਵਾਲਾ ਉਹਦੇ ਉੱਤੇ ਚੜ੍ਹ ਗਿਆ ਹਨੇਰੇ ਸਵੇਰੇ ਤੇ ਉਹਦਾ ਨੁਕਸਾਨ ਹੋ ਸਕਦਾ, ਉਹਦੀ ਜਾਨ ਵੀ ਜਾ ਸਕਦੀ ਹੈ। ਤੇ ਤੁਸੀਂ ਰੋਡਾਂ ਦੇ ਉੱਤੇ ਸਿੱਟ ਕੇ ਤੁਰ ਜਾਂਦੇ ਆ ਤੇ ਇਹ ਨੁਕਸਾਨ ਕਿਹਦਾ? ਸਾਡਾ ਆਪਣਾ। ਫਿਰ ਅਸੀਂ ਗੱਲਾਂ ਕਰਦੇ ਬਾਹਰ ਦੀਆਂ, ਬਾਹਰ ਬਹੁਤ ਸਫਾਈ ਆ, ਬਾਹਰ ਸਫਾਈ ਬੜੀ ਆ ਜੀ, ਬੜੀ। ਉੱਥੇ ਵੀ ਬਹੁਤ ਸਾਫ ਸੁਥਰੇ ਸ਼ਹਿਰ ਆ, ਬੜਾ ਕੁਛ ਬਹੁਤ ਵਧੀਆ ਜੀ। ਤੇ ਬਾਈ, ਉਹ ਜਿਹੜੇ ਉੱਥੇ ਦੇ ਸਮਾਜ ਆ ਨਾ, ਉਹ ਕਾਨੂੰਨ ਨੂੰ ਫੋਲੋ ਕਰਦੇ ਆ, ਕਾਨੂੰਨ ਨੂੰ ਮੰਨਦੇ ਆ, ਪਰ ਅਸੀਂ ਆਪਣੇ ਮਨ ਦੀ ਮੰਨਦੇ ਆ, ਕਾਨੂੰਨ ਨੂੰ ਨਹੀਂ ਮੰਨਦੇ। ਤੇ ਸਰਕਾਰ ਨੇ 5000 ਰੁਪਇਆ ਚਲਾਨ ਦਾ ਵੀ ਰੱਖਿਆ, ਜਿਹੜਾ ਰਸਤਿਆਂ ਦੇ ਵਿੱਚ ਕੂੜਾ ਸੁੱਟਦਾ ਤੇ ਉਹਨੂੰ ਚਲਾਨ ਕਰੋ 5000 ਰੁਪਇਆ, ਤੇ ਕਰਦੇ ਵੀ ਆ 5000 ਜਦੋਂ ਫੜੇ ਫੁੜੇ ਜਾਂਦੇ ਆ। ਤੇ ਇਹ ਕੋਈ ਵਧੀਆ ਗੱਲ ਥੋੜ੍ਹੀ ਆ। ਇੰਨੀ ਵਾਟੋਂ ਤੁਸੀਂ ਚੱਕ ਕੇ ਲੈ ਕੇ ਆ ਗਏ ਆ ਤੇ ਪਰ ਡੰਪ ਤੇ ਸਿੱਟਣ ਨੂੰ ਕੀ ਹੁੰਦਾ ਗਾ? ਐ ਨਹੀਂ ਵੀ ਕਿਤੇ ਸਾਈਡ ਤੇ। ਕਈ ਤਾਂ ਬੰਦੇ ਇਹੋ ਜਿਹੇ ਵੇਖੇ, ਮੁਰਗਿਆਂ ਦੇ ਖੰਭਾਂ ਜਿਹਾਂ ਨੂੰ ਨਾ ਰਸਤੇ 'ਚ ਹੀ ਸਿੱਟ ਕੇ ਤੁਰ ਜਾਂਦੇ ਆ। ਰਸਤੇ ਦੇ ਵਿੱਚ ਉੱਥੇ ਕੁੱਤੇ ਖਾਈ ਜਾਂਦੇ ਆ, ਕੁੱਤਿਆਂ ਦੇ ਉੱਤੇ ਕੋਈ ਚੀਜ਼ ਚੜ੍ਹ ਜਾਂਦੀ, ਕੁੱਤੇ ਮਰ ਜਾਂਦੇ ਆ। ਨਿੱਕੇ ਨਿੱਕੇ ਕਤੂਰੇ ਵੇਖੇ ਮੈਂ ਰਸਤੇ ਦੇ ਵਿੱਚ, ਉਹ ਖਾਈ ਜਾਣ ਮੁਰਗਿਆਂ ਦੀਆਂ ਖੰਭਾਂ ਨੂੰ। ਤੇ ਇੱਕ ਗੱਡੀ ਆਈ, ਹੁਣ ਬੱਚਾ ਉਹਨੂੰ ਕੀ ਪਤਾ, ਗੱਡੀ ਆਈ ਉੱਤੋਂ ਦੀ ਲੰਘ ਕੇ ਦਰੜ ਕੇ ਉਹਨੂੰ ਉਹ ਗਈ। ਕਿਉਂਕਿ ਲੋਕ ਗੱਡੀਆਂ ਵੀ ਅੱਜ ਕੱਲ੍ਹ ਇੰਨੀਆਂ ਸਪੀਡ ਨਾਲ ਚਲਾਉਂਦੇ, ਉਹ ਬੰਦੇ ਨੂੰ ਬੰਦਾ ਨਹੀਂ ਸਮਝਦੇ ਬਾਕੀਆਂ ਨੂੰ। ਤੇ ਜਾਨਵਰਾਂ ਨੂੰ ਤਾਂ ਕੀ ਸਮਝਣਾ, ਗੱਡੀਆਂ ਵਾਲੇ ਤਾਂ ਬੰਦੇ ਨੂੰ ਬੰਦਾ ਨਹੀਂ ਸਮਝਦੇ ਗੇ, ਤੇ ਜਾਨਵਰ ਨੂੰ ਤਾਂ ਕੀ ਸਮਝਣਾ। ਤੇ ਇਹ ਜਿਹੜੇ ਸਮਾਜ ਦੇ ਸਾਡੇ ਦੇ ਲੋਕ ਆ ਨਾ, ਜਿਹੜੇ, ਹੱਥ ਜੋੜ ਕੇ ਬੇਨਤੀ ਕਰਾਂਗੇ ਵੀ ਭਰਾਵੋ, ਰਸਤਿਆਂ ਦੇ ਵਿੱਚ ਨਾ ਬੋਰੇ ਭਰ ਭਰ ਕੇ ਸਿੱਟ ਜਾਂਦੇ ਤੁਸੀਂ। ਉਹੀ ਜਿੱਥੇ ਡੰਪ ਉੱਥੇ ਇੰਨੀ ਵਾਟੋਂ ਤੁਸੀਂ ਚੱਲ ਕੇ ਲੈ ਕੇ ਆ ਗਏ ਤੇ ਉਹੀ ਤੁਸੀਂ ਡੰਪ ਤੇ ਸਿੱਟ ਦਿਓ। ਕੀ ਤੁਸੀਂ ਜੇ ਕਿਸੇ ਦੀ ਜਾਨ ਚਲੀ ਗਈ ਤੇ ਪਾਪ ਕਿਹਨੂੰ ਲੱਗਣਾ? ਇਨਸਾਨ ਦਾ ਜਾਮਾ ਸਾਰੀ ਜ਼ਿੰਦਗੀ ਮਿਲਣਾ ਨਹੀਂ ਤੇ ਮਿਲਦਾ ਨਹੀਂ ਗਾ। ਤੇ ਮੁੜ ਪਤਾ ਨਹੀਂ ਕਿੰਨੇ ਸੈਂਕੜੇ ਸਾਲ ਲੱਗਦੇ, ਹਜ਼ਾਰਾਂ ਸਾਲ ਲੱਗਦੇ, ਕਿੰਨੇ ਯੁੱਗ ਬੀਤਦੇ ਆ, ਤੇ ਕਦੋਂ ਮਿਲਦਾ ਪਰਮਾਤਮਾ, ਕਦੋਂ ਦਿੰਦਾ, ਕਦੋਂ ਨੰਬਰ ਲੱਗਦਾ ਬੰਦੇ ਦੇ ਜਨਮ ਦਾ।
ਤੇ ਉਹ ਪਾਪ ਕਿਹਨੂੰ ਲੱਗਣਾ? ਤੁਹਾਨੂੰ ਲੱਗਣਾ, ਜਿਹੜਾ ਬੋਰਾ ਸੁੱਟ ਕੇ ਰਾਹ 'ਚ ਤੁਰ ਗਿਆ, ਜਿਹਦੀ ਵਜ੍ਹਾ ਨਾਲ ਉਹ ਐਕਸੀਡੈਂਟ ਹੋਇਆ, ਜਿਹਦੀ ਵਜ੍ਹਾ ਨਾਲ ਨੁਕਸਾਨ ਹੋਇਆ। ਉਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ। ਉਹ ਤਾਂ ਜਿਹਦੇ ਸੱਟ ਵੱਜ ਗਈ, ਉਹ ਤਾਂ ਭੁਗਤੂਗਾ ਹੀ ਭੁਗਤੂ, ਨਾਲ ਤੁਹਾਨੂੰ ਵੀ ਭੁਗਤਣਾ ਪੈਣਾ ਘਰੇ ਬੈਠਿਆਂ ਨੂੰ। ਇਹੋ ਜਿਹੇ ਪਾਪ ਨਾ ਕਰੋ, ਇਹ ਬਹੁਤ ਵੱਡਾ ਪਾਪ ਆ ਰਸਤੇ ਦੇ ਵਿੱਚ ਗੰਦ ਖਿਲਾਰਨਾ। ਆਮ ਹੀ ਰੋਡਾਂ ਦੇ ਉੱਤੇ ਵੇਖ ਸਕਦੇ ਹੋ ਤੁਸੀਂ, ਬੋਰੇ ਭਰ ਭਰ ਕੇ ਲੋਕਾਂ ਨੇ ਸਿੱਟੇ ਆ ਤੇ ਕੋਈ ਇਸ ਗੱਲ ਵਾਲੇ ਪਾਸੇ ਧਿਆਨ ਨਹੀਂ ਕਰਦਾ। ਆਪ ਦਾ ਬਸ ਮੈਂ ਸਿੱਟਤਾ ਤੇ ਬਸ ਠੀਕ ਆ, ਮੈਂ ਕਿਸੇ ਤੋਂ ਕੀ ਲੈਣਾ। ਉਹ ਭਲਿਓ ਮਾਨਸੋ, ਜਦੋਂ ਤੁਸੀਂ ਇੰਨੀ ਵਾਟੋਂ ਚੱਲ ਕੇ ਲੈ ਕੇ ਆ ਗਏ ਤੇ ਗਾਂਹ ਜਾਂਦਿਆਂ ਨੂੰ ਕੀ ਹੁੰਦਾ? ਪਰ ਨਹੀਂ ਜੀ, ਅਸੀਂ ਤਾਂ ਆਪਣੀ ਮਨਮਰਜ਼ੀ ਕਰਨੀ ਆ। ਜੇ ਕੋਈ ਰੋਕਦਾ ਤੇ ਉਹਦੇ ਗਲ ਪੈ ਜਾਂਦੇ ਤੁਸੀਂ। ਬੜਾ ਬੜਾ ਮਾੜੀ ਗੱਲ ਆ ਜਿਹੜਾ ਰਾਹ 'ਚ ਸਿੱਟ ਜਾਣਾ ਕੂੜਾ, ਬਹੁਤ ਵੱਡੀ ਗਲਤੀ ਆ। ਏਦਾਂ ਕਰਦੇ ਲੋਕ, ਬਿਲਕੁਲ ਨਹੀਂ ਸੋਚਦੇ ਗੇ। ਹੁਣ ਕਿਸੇ ਨੂੰ ਗੁੱਸਾ ਲੱਗੇ ਤੇ ਮਾਫ ਕਰਨਾ, ਇੰਨੀਆਂ ਗੱਲਾਂ ਕਹਿੰਦਾ ਕਹਿੰਦਾ ਯਾਦ ਕਰ। ਧੰਨਵਾਦ।